ਪਿਓ ਨੂੰ ਵੀ ਨਚਾ ਲਓ।
ਇਹ ਕਹਿੰਦੇ ਅਸੀਂ ਤਿਆਰ ਤਿਉਰ ਵਾਹਵਾ ਆਏ ਆ, ਫੋਟੋ ਕਰਦੇ। ਉਧਰ ਗਿੱਧਾ ਪਾਈ ਜਾਂਦੇ, ਮੈਂ ਉਧਰ ਜਾਨੀ।
ਨੀ ਸੋਰੇ ਦੀ ਜਾਈਏ, ਕਦੇ ਪਰੌਣੀ ਆ, ਨੀ ਸੋਰੇ ਦੀ ਜਾਈਏ।
ਉੱਥੇ
ਤੁਹਾਨੂੰ ਲੈ ਕੇ ਚੋਰ ਬੋਲੋ ਆਈਆਂ ਨੀ ਕਰ ਲੋ ਜਿੰਦਰ ਦੇ ਖਾਟ ਸੋਹਣੀਆਂ, ਆਈਆਂ ਨੀ ਕਰ ਲੋ ਜਿੰਦਰ ਦੇ। ਆਪਾਂ ਦੋਵੇਂ ਨੱਚੀਏ ਬਈ ਦਾਦੀ ਤੇ ਪੋਤਾ, ਆਪਾਂ ਦੋਵੇਂ ਨੱਚੀਏ ਬਈ ਦਾਦੀ ਤੇ ਪੋਤਾ, ਆਪਾਂ ਦੋਵੇਂ ਨੱਚੀਏ। ਕੁੜੇ ਤੁਸੀਂ ਸਾਰੀਆਂ ਹੀ ਗੁੱਡੀਆਂ ਕੇ।
ਉੱਥੇ ਜਾਓ ਤਾਈ।
ਸਾਡੇ ਘਰ ਚ।
ਹੈਂ?
ਨੱਚ ਤੂੰ ਨੱਚ ਜੀਤੇ ਦੀ ਸਾਲੀ ਵਾਲੀਆਂ
ਹਾਂ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ।
ਤੁਸੀਂ ਵੀ ਜਾ ਹੀ ਵੜੋ।
ਨੱਚੀਏ, ਸਹੁਰੇ ਨੱਚੀਏ, ਦਰਾਣੀਆਂ।
ਉਹ ਕਿੱਥੇ ਭਾਬੀ ਕਿੱਧਰ ਗਏ?
ਛੜਿਆਂ ਦੀ ਉਖਲੀ ਤੇ ਛਾਈਏ ਮੋਰਨੀ ਬੈਂਦੀ, ਛੜਿਆਂ ਦੀ ਉਖਲੀ ਤੇ ਛਾਈਏ ਮੋਰਨੀ ਬੈਂਦੀ, ਛੜਿਆਂ ਦੀ ਉਖਲੀ ਤੇ, ਛੜਿਆਂ ਦੀ ਉਖਲੀ ਤੇ ਸਹਿ ਕੇ ਕੁੱਜਰ ਬੈਂਦੀ, ਛੜਿਆਂ ਦੀ ਉਖਲੀ ਤੇ ਸਹਿ ਕੇ ਨੱਚ ਕੇ ਮੁਕਾ ਦੇ ਸਾਡੇ ਲਫ਼ਜ਼ ਨੱਚ ਕੇ ਮੁਕਾ ਦੇ ਸਾਡੇ ਲਫ਼ਜ਼।
ਨਵਾਬਲਾ ਪਾੜੇ ਪੁੱਤ ਬਥੇਰੇ, ਪਾੜੇ ਨੇ ਤਾਂ ਚੱਕੀਆਂ ਦਾ ਬਾਜਾ ਸੈਂਟਰ ਵਿੱਚ ਬੈਣਾ ਜ਼ਿੰਦਗੀ ਪਾੜੇ ਦੀ। ਸਾਰੀ ਉਮਰ ਦਾ ਗਹਿਣਾ ਚੁੰਨੀ ਪਾੜੇ ਦੀ, ਸਾਰੀ ਉਮਰ ਦਾ ਗਹਿਣਾ ਚੁੰਨੀ।
ਪਾੜੇ ਨੇ ਤਾਂ ਚੱਕ ਲੈ ਬਿਸਤਰਾ, ਵੇ ਪਾੜੇ ਨੇ ਤਾਂ ਚੱਕ ਲੈ ਬਿਸਤਰਾ, ਹੋ ਗਿਆ ਗਲੀ ਦੇ ਪਾੜੇ।
ਹੋ ਗਲੀ ਦੇ ਨੇੜੇ ਮੈਂ ਤੈਨੂੰ ਅੱਜ ਰਹੀ, ਬਿਨ ਬਾਬਲਾ ਤੇਰੇ ਮੈਂ ਤੈਨੂੰ ਅੱਜ ਰਹੀ, ਬਿਨ ਬਾਬਲਾ ਤੇਰੇ ਮੈਂ ਤੈਨੂੰ ਅੱਜ ਰਹੀ।
ਭੈਣਾਂ ਨੱਚੀਏ ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ ਸਹੁਰੇ ਨੱਚੀਏ ਦਰਾਣੀਆਂ। ਚਟਨੀ ਬਣਾਉਣੀ ਐ, ਕੋਲੇ ਬਹਿ ਕੇ ਲੜਦਾ ਨੀ,
ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ।
ਬੀਬੀ ਪਾ ਬੋਲੀ ਕੋਈ।
ਮੋਨਾ ਇੰਨੀਆਂ ਪਾਉਂਦੀ ਹੁੰਦੀ ਸਾਂ। ਮੈਨੂੰ ਮੇਰਾ ਕਹਿਣਾ ਕੁੜੀਏ ਨੀ ਰੂਪ ਤੇਰੇ ਤੇ ਸਦਾ ਨੀ, ਕਹਿਣਾ ਕੁੜੀਏ ਨੀ ਰੂਪ ਤੇਰੇ ਤੇ ਸਦਾ ਨੀ, ਕਹਿਣਾ ਕੁੜੀਏ ਨੀ ਰੂਪ ਤੇਰੇ ਤੇ ਸਦਾ ਨੀ।
ਬੁੜੀ ਸਾਡੀ ਪਰਸ ਲੈ ਲੈ ਫੋਟੋਆਂ ਕਰਾਈ ਜਾਂਦੀ। ਉਹ ਨਹੀਂ ਤੁਹਾਨੂੰ।
ਹਰ ਕੋਈ ਕਹਿੰਦਾ ਸੱਸਾਂ ਹੁੰਦੀਆਂ ਕਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ। ਰੂੰ ਨਾ ਬੰਜਾਈਏ ਕਦੇ ਕੱਤਣੀ ਪਊਗੀ, ਸੱਸ ਨਾ ਸਲਾਈਏ ਕਦੇ ਨਿੰਦਣੀ ਪਊਗੀ, ਸੱਸ ਲਾਈਏ ਕਦੇ ਨਿੰਦਣੀ ਪਊਗੀ, ਸੱਸ ਨਾ ਸਲਾਈਏ ਕਦੇ ਨਿੰਦਣੀ ਪਊਗੀ। ਇੰਦਰਾ ਦੇ ਰਾਜ ਵਿੱਚ ਨੀ ਵੱਡੀਆਂ ਸੋਹਣੀਆਂ ਵੇ ਰਾਜ ਵਿੱਚ ਆਉਂਦੀਆਂ ਨੀ।
ਸੱਸਾਂ ਨਾਲੋਂ ਪਤੀਸਾਂ ਚੰਗੀਆਂ ਨੀ, ਸੱਸਾਂ ਨਾਲੋਂ ਪਤੀਸਾਂ ਚੰਗੀਆਂ ਨੀ।
ਪਤੀਸਾਂ
ਚਾਚੀ ਸੱਸ।
ਮੈਨੂੰ ਵੀ ਨਹੀਂ ਪਤਾ ਲੱਗਿਆ।
ਹੁਣ ਮੈਂ ਆਪਦੀ ਪੀਸ ਕੋਲ ਬੈਠੀ
ਮੈਂ ਕਿਹਾ
ਨੱਚ ਲਈ।
ਕੁੰਡੀ ਪਈ।
ਚੂਰੀ ਕੁੱਟੀ ਤੇ ਖਾਣ ਪਿੱਛੇ ਲੜ ਕੇ ਨੀ, ਚੂਰੀ ਕੁੱਟੀ ਤੇ ਖਾਣ ਪਿੱਛੇ ਲੜ ਕੇ,
ਲੜ ਕੇ ਨੀ ਮੰਜੀ ਪੂਣੀ ਪੈਣ
ਪਿੱਛੇ ਲੜ ਕੇ ਨੀ, ਮੰਜੀ ਪੂਣੀ ਪੈਣ ਪਿੱਛੇ ਲੜ ਕੇ ਨੀ, ਮੰਜੀ ਪੂਣੀ ਤੇ ਪੈਣ ਪਿੱਛੇ ਲੜ ਕੇ ਨੀ, ਲੜ ਕੇ ਨੀ ਤੇਰੀ ਮਾਂ ਨੂੰ ਦਰੋਗਾ ਲੈ ਗਿਆ ਫੜ ਕੇ ਨੀ, ਤੇਰੀ ਮਾਂ ਨੂੰ ਦਰੋਗਾ ਲੈ ਗਿਆ।
ਦਰੋਗਾ ਵੀ ਦੱਸ ਦੋ।
ਜਿਹੜਾ ਫਿਰਦੇ ਨੇ ਸੜਕ ਤੇ।
ਅੱਛਾ।
ਨੀ ਤੇਰੀ ਮਾਂ ਘੱਗਰੀ ਨੂੰ
ਤਰਸੇ ਨੀ, ਤੇਰੀ ਮਾਂ ਘੱਗਰੀ ਨੂੰ ਤਰਸੇ। ਲੜ ਕੇ ਨੀ ਤੇਰੀ ਮਾਂ ਤੇ ਦਰੋਗਾ ਕਾਹਤੋਂ ਲੜ ਕੇ ਨੀ, ਤੇਰੀ ਮਾਂ ਤੇ।
ਦਰੋਗੇ ਦੀ ਭੈਣ।
ਓਏ ਮਾਣਾ ਜੋੜਾ ਪੂਰਾ ਉਹਦਾ।
ਉਹ ਤਾਂ ਜਾਣਦੇ ਵਾਲੇ ਉਹਨਾਂ ਨੂੰ। ਉਹ ਤਾਂ ਭੱਜ ਗਿਆ ਰੁੱਸ ਕੇ।
ਕੱਢੇ ਬਿਨ ਸਿਰ ਨਾ ਵਾਹੁੰਦੀ, ਸਿਰ ਲੈਂਦੀ ਫੁਲਕਾਰੀ ਪੈਲਾਂ ਪਾਉਂਦੀ ਨੂੰ, ਵੇਂਹਦੀ ਦੁਨੀਆ ਸਾਰੀ ਪੈਲਾਂ ਪਾਉਂਦੀ ਨੂੰ, ਵੇਂਹਦੀ ਦੁਨੀਆ ਸਾਰੀ ਪੈਲਾਂ ਪਾਉਂਦੀ ਨੂੰ, ਵੇਂਹਦੀ ਦੁਨੀਆ ਸਾਰੀ ਪੈਲਾਂ ਪਾਉਂਦੀ ਨੂੰ।
ਉਹ ਆਇਆ ਭਾਈ ਕੀ ਤੁਹਾਡਾ, ਕਹਿੰਦਾ ਕੀ ਕਰਾਉਣਾ? ਮੈਂ ਕਿਹਾ ਆਇਆ ਤੈਨੂੰ ਦੱਸ ਕੀ ਕਰਾਉਣਾ।
ਚਾਵਲੇ ਦੀ ਦਾਦੀ ਨੂੰ ਗੋਡੇ ਗੋਡੇ ਚਾਵਲੇ ਦੀ ਦਾਦੀ ਨੂੰ, ਗੋਡੇ ਗੋਡੇ ਚਾਵਲੇ ਦੀ ਦਾਦੀ ਨੂੰ, ਗੋਡੇ ਗੋਡੇ ਦਾਦੀ ਨੱਚਦੀ ਆ, ਦਾਦਾ ਦਾਦੀ ਨੱਚਦੀ ਆ, ਦਾਦਾ ਕੜਾ ਦਾਦੀ ਨੱਚਦੀ ਆ।
ਦਾਦੀ ਦਾਦੀ ਨੇ ਬਾਬਾ ਰੌਣਕਾਂ ਲਾਈਆਂ ਮੁੰਡੇ ਦੀ
ਦਾਦੀ ਨੇ, ਬਾਬਾ ਰੌਣਕਾਂ ਲਾਈਆਂ ਮੁੰਡੇ ਦੀ ਦਾਦੀ ਨੇ, ਬਾਬਾ ਰੌਣਕਾਂ ਲਾਈਆਂ ਮੁੰਡੇ ਦੀ ਦਾਦੀ ਨੇ। ਆਲੀ ਸੁਨੱਖੀਏ ਨਾਨੀ ਦਾਦੀ ਨੱਚੀਏ, ਆਲੀ ਸੁਨੱਖੀਏ ਨਾਨੀ ਦਾਦੀ ਨੱਚੀਏ, ਆਲੀ ਸੁਨੱਖੀਏ ਨਾਨੀ ਦਾਦੀ ਨੱਚੀਏ।
ਪਿਓ ਨੂੰ ਵੀ ਨਚਾ ਲਓ।
ਕੀ ਆ ਗਿਆ? ਦੁਬਾਰੇ ਭਰਨੇ ਆ, ਕਹਿੰਦਾ ਆਹ ਦੀ ਫੂਕ ਕੱਢ ਪਹਿਲਾਂ।
ਬੜੇ ਸੋਹਣੇ, ਮੇਰੀ ਭੈਣ ਦੇ ਜਵਾਈ ਨੀ ਬੜੇ ਸੋਹਣੇ, ਮੇਰੀ ਭੈਣ ਦੇ ਜਵਾਈ ਨੀ ਬੜੇ ਸੋਹਣੇ। ਹਰੇ ਪਾਉਣੇ ਨੀ ਖੱਟੇ ਡੰਡੇ, ਤੇਰੀ ਭੈਣ ਦੇ ਜਮਾਈ ਨੀ ਬੜੇ।
ਬੀਬੀ, ਸੋਹਣੀ ਜਿਹੀ ਪਾ ਲੰਬੀ ਸਾਰੀ ਬੋਲੀ, ਫਿਰ ਚੜਾਈਏ।
ਤੇਰੀ ਭੈਣ ਦੇ ਜਵਾਈ
ਨੀ ਹਰੀ ਪਹੁੰਚੀ ਨੀ ਖੱਟੀ ਪਹੁੰਚੀ, ਤੇਰੀ ਭੈਣ ਦਾ ਜਵਾਈ ਨੀ ਬੜਾ ਸ਼ੌਂਕੀ, ਤੇਰੀ ਭੈਣ ਦਾ ਜਵਾਈ।
ਬੀਬੀ, ਕੋਈ ਲੰਬੀ ਜਿਹੀ ਬੋਲੀ।
ਕੁੜੇ ਪੁੱਤ, ਯਾਦ ਨਹੀਂ ਆਉਂਦੀ ਹੁਣ ਕੋਈ।
ਕੋਈ ਨਹੀਂ, ਯਾਦ ਕਰ ਲਓ। ਮਜਾਜਣ ਤੂੰ ਨੀ ਤੂੰ, ਤੂੰ ਮੇਰੀ ਚਾਚੀ ਬੜੀ ਮਜਾਜਣ ਤੂੰ ਨੀ ਤੂੰ।
ਸੱਸ ਬੜੀ ਸ਼ੌਕੀਨ, ਪਾਉਂਦੀ ਕੁੜਤੇ ਨਾਲ ਜੀਨ, ਤੁਰਦੀ ਠੁਮਕ ਠੁਮਕ, ਜੁੱਤੀ ਚੀਕੂ ਚੀਕੂ, ਤੁਰਦੀ ਠੁਮਕ ਠੁਮਕ,
ਜੁੱਤੀ ਚੀਕੂ ਚੀਕੂ।
ਜੁੱਤੀ ਠੁਮਕ ਠੁਮਕ, ਜੁੱਤੀ ਚੀਕੂ ਚੀਕੂ। ਆਹ ਚਾਚੇ ਨੂੰ ਕਿਹਾ ਭਾਵੇਂ ਫਰਾਕਾਂ ਪਵਾ ਲੈ।
ਵੇ ਆਉਣੀ ਜਾਣੀ ਛੱਡ ਕੇ ਵੀਰ ਨਾ, ਇਹ ਕੰਮ ਤੇਰਾ ਮਾੜਾ। ਵੇ ਵੀਰਾਂ ਬਾਝ ਨਾ ਸੌਂਦੇ ਵਿਹੜੇ, ਵੀਰਾਂ ਬਾਝ ਨਾ ਸੌਂਦੇ ਵਿਹੜੇ, ਕਾਵਾਂ ਬਾਝ ਬਨੇਰੇ, ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ, ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ, ਕਰਦੀ ਬੇਨਤੀਆਂ। ਨਾ ਬਾਰ ਨਾ ਸਾਜਣਾ ਕੋਈ, ਟੁੱਟ ਕੇ ਨਾ ਬਹਿ ਵੀਰ ਨਾ ਕੋਈ। ਵਾਰੀ ਗਾਂ ਤੜੀ ਦਾ ਲੇਵਾ, ਮਾਪੇ ਨੀ ਕੁਰਤੜਾ ਮੇਰਾ, ਮਾਪੇ ਨੀ ਕੁਰਤੜਾ ਮੇਰਾ, ਮਾਪੇ ਨੀ ਕੁਰਤੜਾ ਮੇਰਾ।
ਦੀ
ਖਾਣਾ ਤੇ ਲਾਲੀ, ਮਾਪੇ ਨੀ ਧੀਆਂ ਦੇ ਵਾਲੀ, ਮਾਪੇ ਨੀ ਧੀਆਂ ਦੇ ਵਾਲੀ, ਮਾਪੇ ਨੀ ਧੀਆਂ ਦੇ ਵਾਲੀ।
ਚੌਲਾਂ ਦੀਆਂ ਚਿੱਟੀਆਂ ਨੀ ਪਿੰਨੀਆਂ, ਆ ਜਾ ਮੈਂ ਬਈ ਕੇ
ਖਾਵਾਂਗੇ ਆਪਾਂ। ਭਾਬੀ ਤੇ ਹੀ ਪਾ ਦੇ।
ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਖੱਟੀ ਚੁੰਨੀ ਵਾਲੀ।
ਇਹ ਨੀ ਮੈਂ ਤੇਰੇ ਤੇ ਮਰ ਗਿਆ, ਮੇਰਾ ਹੀਰੋ ਹਾਂਡਾ ਨੀ ਤੈਨੂੰ ਵੇਖ ਕੇ ਖੜ ਗਿਆ ਮੇਰਾ ਹੀਰੋ ਹਾਂਡਾ ਨੀ, ਸੋਹਣੀਏ ਤੈਨੂੰ ਵੇਖ ਕੇ ਖੜ ਗਿਆ। ਉਹ ਅੰਕਲ ਹੀ ਮੁੰਡੇ ਦੀ ਨਾਨੀ ਵੇਚ ਕੇ ਅਸੀਂ ਹੀਰੋ ਹਾਂਡਾ, ਮੁੰਡੇ ਦੀ ਨਾਨੀ ਵੇਚ ਕੇ ਅਸੀਂ ਹੀਰੋ ਹਾਂਡਾ।
ਅਸੀਂ ਐਰੋਪਲੇਨ ਲੈਣਾ।
ਉਹ ਐਰੋਪਲੇਨ ਕਹਿ ਦੇਣਗੇ।
ਆਪਾਂ ਕਹਿ ਦਾਂਗੇ, ਫਿਰ ਉਹ ਹੀਰੋ ਹੋਂਡਾ ਉਹਨਾਂ ਨੇ ਲੈਣਾ ਹੀ ਨਹੀਂ ਤਾਂ ਉਹ ਐਰੋਪਲੇਨ ਲੈ ਲੈਣਗੇ।
ਮੁੰਡੇ ਦੀ ਮਾਸੀ ਵੇਚ ਕੇ ਅਸੀਂ ਐਰੋਪਲੇਨ ਲੈਣਾ, ਬੜਾ ਹੀ ਚਿੱਤ ਲੋਚਦਾ ਅਸੀਂ ਉੱਤੇ ਹੀ ਉੱਤੇ ਰਹਿਣਾ, ਬੜਾ ਹੀ ਚਿੱਤ ਲੋਚਦਾ ਅਸੀਂ ਉੱਤੇ ਹੀ ਉੱਤੇ
ਲੈਣਾ। ਬੜਾ ਹੀ ਚਿੱਤ ਲੋਚਦਾ ਹਵਾ ਦੇ ਝੂਟਾ ਲੈਣਾ।
ਅੱਗੇ ਅਗਲੀ ਪੁਲਿਸ ਵਾਲੀ ਵੀ ਕਿਤੇ ਡੰਡਾ ਫੇਰਦਾ।
ਅਗਲੀ ਕਹਿੰਦੇ ਆ ਜਾਓ ਅੱਜ ਪਹਿਲਾਂ ਤੁਹਾਡਾ ਚਲਾਨ ਕੱਟਾਂ। ਤੁਹਾਨੂੰ ਚੜਾਵਾਂ ਜਹਾਜ਼। ਹਾਂ, ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ। ਪਹਿਲਾਂ ਇਹ ਕਹਿਣਗੇ ਕਾਗਜ਼ ਚੈੱਕ ਕਰੋ। ਤੁਹਾਡੇ ਕਾਗਜ਼ ਦੇ ਉੱਪਰ ਡੰਡਾ ਫੇਰੂ। ਅੱਜ ਮਾਂ ਦਾ ਹੈ ਨਾ ਵਾਰੀ ਹੈ ਫਿਰ 31 ਮਾਰਚ ਨੂੰ।
ਕੀ ਕਰੀ ਜਾਂਦਾ ਸੀ ਏ ਮੁੰਗੜੇ? ਕੀ ਕਰੀ ਜਾਂਦਾ ਸੀ? ਦਾਦੂ ਨਾਲ ਖੇਡੀ ਜਾਂਦਾ ਸੀ। ਹੋਰ ਹੋ ਗਿਆ। ਅਸਲਾਮ ਵਾਲੇਕੁਮ। ਸਤਿ ਸ਼੍ਰੀ ਅਕਾਲ ਤਾਇਆ ਜੀ। ਤਾਇਆ ਜੀ ਠੀਕ ਹੋ? ਲੱਗਦਾ ਹੀ ਨਹੀਂ ਕਿ ਸੁੱਤੇ ਉੱਠੇ ਹੋ।
ਤੂੰ ਕੱਲ ਬਾਬੇ ਨੂੰ ਕੀ ਆਖਿਆ ਸੀ?
ਉਹ ਆ ਉਹਦਾ ਨਾਮ।
ਮੈਨੂੰ ਦੇ ਦੇ ਕੇ।
ਉਹ ਹੈ ਕਿਹਦਾ ਨਾਮ?
ਅੱਟਾ ਵੱਟਾ 100 ਦਿਨਾਂ ਦੀ।
ਉਹਨੂੰ ਪੁੱਛਿਆ ਜੱਪ ਨੂੰ ਕਿਵੇਂ ਹੁੰਦੀ ਹੈ, ਉਹ ਹੋਰ ਤਰੀਕੇ ਨਾਲ।
ਮੈਨੂੰ ਮੰਮਾ ਨੇ ਗੱਲ ਦੱਸੀ, ਜਪਨੂਰ ਕਹਿੰਦੀ ਪਤਾ ਨਹੀਂ ਮੈਨੂੰ ਦੇਗੀ, ਦੇ ਦੇ ਕਹਿੰਦੀ।
ਪਹਿਲੇ ਦੇ ਦੇ ਥੋੜੀ ਕੀ ਹੁੰਦਾ ਇੱਥੇ।
ਕੱਲ ਗੰਦੇ ਵਾਂਗੂ ਆ ਦੇ, ਮੈਂ ਕਿਹਾ ਬਾਬਾ ਨਿਗਾਹ ਰੱਖ ਕੇ ਇਹਦਾ ਦੇਖ ਲਾ ਦੂੰ।
ਕੱਟੀ ਕਰ ਦੋ, ਕੱਲ ਨਹੀਂ ਆਈ।
ਕੱਲ ਕੱਟੀ ਨਹੀਂ ਕਰਨੀ।
ਕੱਟੀ ਨਹੀਂ ਹੈ ਕਰਨੀ।
ਕਿਵੇਂ ਕਰਦੇ ਨੇ?
ਉਹ ਦੂਜੀ ਖੜਾ ਆ।
ਓਕੇ।
ਉਹ ਵੀ ਸਾਡਾ ਫੌਜੀ ਵੀਰਾ ਵੀ ਆ ਗਿਆ। ਅਸੀਂ ਵਲੌਗ the and ਕਰਨ ਲੱਗੇ ਸੀ। ਸਤਿ ਸ਼੍ਰੀ
ਕੰਮ ਚਾਲੂ ਹੈ।
ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਸਰਦੀਆਂ ਸਟਾਰਟ ਹੁੰਦੀਆਂ ਤਾਂ ਵਿਆਹ ਬਹੁਤ ਆਉਂਦੇ ਆ ਤੇ ਜੇ ਗਰਮੀਆਂ ਸਟਾਰਟ ਹੋ ਜਾਂਦੀਆਂ ਤਾਂ ਸਾਨੂੰ ਪਾਠ ਦੇ ਭੋਗ ਬਹੁਤ ਆਉਂਦੇ ਆ, ਪਾਠ ਬਹੁਤ ਰਖਵਾਉਂਦੇ ਆ ਸਾਡੀ ਫੈਮਿਲੀ 'ਚ। ਤੇ ਕੱਲ ਵੀ ਸੀਗਾ ਪਾਠ ਤੇ ਇੱਕ ਅੱਜ ਵੀ ਸੀਗਾ, ਬੱਚੇ ਦਾ ਬਰਥਡੇ ਸੀਗਾ ਕੱਲ, ਸੁੱਖ ਦਾ ਪਾਠ ਰਖਵਾਇਆ ਸੀ ਉਹਨਾਂ ਨੇ, ਉੱਥੇ ਨਹੀਂ ਪਹੁੰਚ ਸਕੇ, ਅੱਜ ਅਸੀਂ ਪਹੁੰਚੇ ਸੀਗੇ। ਤੇ ਆਹ ਵਲੌਗ ਤੁਸੀਂ ਦੇਖ ਹੀ ਲਿਆ ਹੋਣਾ, ਕਿੰਨੀਆਂ ਖੁਸ਼ੀ ਖੁਸ਼ੀ ਦਾ ਮਾਹੌਲ ਹੁੰਦਾ ਹੈ। ਗਿੱਧਾ ਸਾਡੇ ਹਰ ਕਿਤੇ ਪੈਂਦਾ ਹੈ, ਜਿੱਥੇ ਵੀ ਖੁਸ਼ੀ ਦਾ ਮਾਹੌਲ ਹੁੰਦਾ ਹੈ। ਤੇ ਇਹੀ ਸੀ ਅੱਜ ਦਾ vlog. Thank you so much. Like ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਸਤਿ ਸ਼੍ਰੀ ਅਕਾਲ ਬੁਲਾਉਣ ਜੋਗੀ ਹੈ।